Shiromani Akali Dal ਸੰਯੁਕਤ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਅੱਜ ਐਨਡੀਏ ਅਲਾਇੰਸ ਨਾਲੋਂ ਆਪਣਾ ਵੱਖ ਨਾਤਾ ਤੋੜ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਰਲੇਵਾਂ ਕਰਨ ਜਾ ਰਹੇ ਨੇ ਤੇ ਫਿਲਹਾਲ ਜਿਨ੍ਹਾਂ ਮੁੱਦਿਆਂ ਦੇ ਉੱਤੇ ਕੀ ਸੁਖਦੇਵ ਸਿੰਘ ਢੀਂਡਸਾ ਵੱਲੋਂ ਵਖਰੇਵੇਂ ਕੀਤੇ ਗਏ ਸੀ, ਕੀ ਉਹ ਹੁਣ ਸੌਰਟ ਆਊਟ ਹੋ ਗਏ ਨੇ? ਸਾਰੇ ਇਸ ਮਾਮਲੇ ਬਾਰੇ ਜਾਣਕਾਰੀ ਲੈ ਲੈਂਦੇ ਹਾਂ। ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਨੇ। ਢੀਂਡਸਾ ਸਾਹਿਬ, ਜਿਨ੍ਹਾਂ ਮੁੱਦਿਆਂ ਦੇ ਉੱਤੇ ਵਖਰੇਵੇਂ ਹੋਏ ਸੀ, ਕੀ ਹੁਣ ਉਹ ਸੌਰਟ ਆਊਟ ਹੋ ਗਏ ਨੇ ਮੀਟਿੰਗਾਂ ਦੇ ਰਾਹੀਂ?
ਦੇਖੋ, ਕੁਛ ਤਾਂ ਉਹਨਾਂ ਨੇ ਮਾਫੀ ਮੰਗੀ ਲਈ ਕਿ ਜੋ ਮੈਥੋਂ ਗਲਤੀਆਂ ਹੋਈਆਂ ਉਹ ਠੀਕ, ਮੈਂ ਮਾਫੀ ਮੰਗਦਾ, ਸਾਰੀ ਦੁਨੀਆ ਸਾਰੇ ਲੋਕਾਂ ਤੋਂ ਮੰਗਦਾ, ਅਕਾਲੀ ਦਲ ਤੇ ਪਾਰਟੀ ਤੋਂ ਮੰਗਦਾ, ਹੋਰ ਜਿਹਨੂੰ ਕਹੋ। ਦੂਸਰਾ ਇਹ ਹੈ ਕਿ ਸਾਡੇ ਜਿਹੜੇ ਹੁਣ ਵੱਡਾ ਜਿਹੜਾ ਮੁੱਦਾ ਆਇਆ ਉਹਦੇ ਸਾਹਮਣੇ ਛੋਟੇ ਮੁੱਦੇ ਨੇ ਬਾਕੀ। ਅਗਰ ਕੋਈ ਮੁੱਦਾ ਰਹਿੰਦਾ ਹੈ ਤਾਂ ਅਸੀਂ ਬੈਠ ਕੇ ਸਾਰਟ ਆਊਟ ਕਰ ਲਾਂਗੇ, ਲੇਕਿਨ ਸਭ ਤੋਂ ਵੱਡੀ ਹੈ ਕਿ ਪੰਜਾਬ ਔਰ ਪੰਥ ਨੂੰ ਬਚਾਉਣਾ, ਉਹਦੇ ਲਈ ਅਸੀਂ ਜਦੋਜਹਿਦ ਕਰਾਂਗੇ ਇਕੱਠੇ ਹੋ ਕੇ।
ਢੀਂਡਸਾ ਸਾਹਿਬ, ਤੁਹਾਡੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪ੍ਰਧਾਨਗੀ ਛੱਡਣ, ਜਿਸ ਤੋਂ ਬਾਅਦ ਹੀ ਕੋਈ ਜਿਹੜਾ ਰਲੇਵਾਂ ਹੋ ਸਕਦਾ। ਕੀ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਰਹੇ ਨੇ ਜਾਂ ਫਿਰ ਤੁਸੀਂ ਪ੍ਰਧਾਨ ਦੇ ਬਤੌਰ ਪ੍ਰਧਾਨ ਦੇ ਸੁਖਬੀਰ ਸਿੰਘ ਬਾਦਲ ਨੂੰ ਐਕਸੈਪਟ ਕਰ ਰਹੇ ਹੋ?
ਨਹੀਂ, ਉਹ ਤਾਂ ਜਦੋਂ ਮੈਂ ਜਾ ਰਿਹਾ ਵੀ ਤਾਂ ਕੁਦਰਤੀ ਐਕਸੈਪਟ ਤਾਂ ਵਿੱਚ ਹੋਣਾ ਹੀ ਹੈ, ਤੇ ਉਹਦੇ 'ਚ ਕੋਈ ਦੋ ਨਹੀਂ। ਫਿਰ ਠੀਕ ਹੈ, ਸਾਡੇ ਬੱਚਿਆਂ ਦੀ ਤਰ੍ਹਾਂ ਸੁਖਬੀਰ ਤੇ ਸਾਡੇ ਹੱਥਾਂ 'ਚ ਪਲਿਆ, ਉਹਦੇ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਬੈਠ ਕੇ ਉਹਨਾਂ ਨਾਲ ਸੌਰਟ ਆਊਟ ਕਰ ਲਾਂਗੇ।
ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਇੱਕ ਅਹਿਮ ਰੋਲ ਜਿਹੜਾ ਅਦਾ ਕਰ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ, ਕੋਈ ਅਹੁਦੇਦਾਰੀ ਦੀ ਕੋਈ ਗੱਲਬਾਤ ਚੱਲੀ ਹੈ?
ਨਹੀਂ, ਕੋਈ ਕਿਸੇ ਕਿਸਮ ਦੇ ਕੋਈ ਗੱਲ ਨਹੀਂ। ਇਹ ਜ਼ਰੂਰ ਕਿਹਾ ਉਹਨੇ ਕਿ ਤੁਹਾਡੇ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਐਡਜਸਟ ਕਰਾਂਗੇ ਤੇ ਚੰਗੇ ਬੰਦਿਆਂ ਨੂੰ ਅਸੀਂ ਕੰਮ ਲੈਣਾ ਚਾਹੁੰਦੇ ਹਾਂ, ਤੇ ਉਹ ਵੀ ਸੁਖਬੀਰ ਸਿੰਘ ਬਾਦਲ ਨੇ ਵੀ ਗੱਲ ਹੋਈ ਹੈ। ਤੇ ਬਾਕੀ ਤਾਂ ਹੁਣ ਵਕਤ ਹੀ ਦੱਸੇਗਾ ਕੀ ਬਣਨਾ। ਨੰਬਰ ਦੋ, ਸਾਡੀ ਕੋਈ ਅੱਜ ਅਹੁਦਿਆਂ ਦੀ ਲੜਾਈ ਨਹੀਂ ਹੈ, ਸਾਡੀ ਲੜਾਈ ਹੈ ਪੰਜਾਬ ਨੂੰ ਤੇ ਪੰਥ ਨੂੰ ਇਕੱਠਿਆ ਕਰਨਾ ਔਰ ਇਹਨੂੰ ਤਕੜਿਆ ਕਰਨਾ।
ਤੁਸੀਂ ਇਹ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਤੁਸੀਂ ਹੁਣ ਐਨਡੀਏ ਤੋਂ ਦੂਰ ਜਾ ਰਹੇ ਹੋ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਐਨਡੀਏ ਦੇ ਨੇੜੇ ਲੈ ਕੇ ਚੱਲੇ ਹੋ?
ਨਹੀਂ, ਅਜੇ ਕੋਈ ਨਹੀਂ, ਅਜੇ ਐਨਡੀਏ ਤੋਂ ਨਾ ਦੂਰ ਜਾਣ ਦੀ ਗੱਲ ਹੈ ਨਾ ਵੱਖਰੇ ਹੋਣ ਦੀ ਗੱਲ ਹੈ, ਅਜੇ ਤਾਂ ਸਾਡੀ ਪੰਥ ਤੇ ਅਕਾਲੀ ਦਲ ਨੂੰ ਇਕੱਠਾ ਕਰਦੇ।
ਤਾਂ ਬਿਲਕੁਲ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਸਨ। ਹਾਲਾਂਕਿ ਘਰ ਵਾਪਸੀਆਂ ਦਾ ਦੌਰ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦਾ ਕੀ ਰੂਪ ਹੈ ਜਿਹੜਾ ਉਹ ਰਹਿੰਦਾ ਹੈ ਤੇ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਪਾਰਟੀ ਮਰਜ ਕਰਨ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੈਂਦਾ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal. Shiromani Akali Dal ਸੰਯੁਕਤ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਅੱਜ ਐਨਡੀਏ ਅਲਾਇੰਸ ਨਾਲੋਂ ਆਪਣਾ ਵੱਖ ਨਾਤਾ ਤੋੜ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਰਲੇਵਾਂ ਕਰਨ ਜਾ ਰਹੇ ਨੇ ਤੇ ਫਿਲਹਾਲ ਜਿਨ੍ਹਾਂ ਮੁੱਦਿਆਂ ਦੇ ਉੱਤੇ ਕੀ ਸੁਖਦੇਵ ਸਿੰਘ ਢੀਂਡਸਾ ਵੱਲੋਂ ਵਖਰੇਵੇਂ ਕੀਤੇ ਗਏ ਸੀ, ਕੀ ਉਹ ਹੁਣ ਸੌਰਟ ਆਊਟ ਹੋ ਗਏ ਨੇ? ਸਾਰੇ ਇਸ ਮਾਮਲੇ ਬਾਰੇ ਜਾਣਕਾਰੀ ਲੈ ਲੈਂਦੇ ਹਾਂ। ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਨੇ। ਢੀਂਡਸਾ ਸਾਹਿਬ, ਜਿਨ੍ਹਾਂ ਮੁੱਦਿਆਂ ਦੇ ਉੱਤੇ ਵਖਰੇਵੇਂ ਹੋਏ ਸੀ, ਕੀ ਹੁਣ ਉਹ ਸੌਰਟ ਆਊਟ ਹੋ ਗਏ ਨੇ ਮੀਟਿੰਗਾਂ ਦੇ ਰਾਹੀਂ?
ਦੇਖੋ, ਕੁਛ ਤਾਂ ਉਹਨਾਂ ਨੇ ਮਾਫੀ ਮੰਗੀ ਲਈ ਕਿ ਜੋ ਮੈਥੋਂ ਗਲਤੀਆਂ ਹੋਈਆਂ ਉਹ ਠੀਕ, ਮੈਂ ਮਾਫੀ ਮੰਗਦਾ, ਸਾਰੀ ਦੁਨੀਆ ਸਾਰੇ ਲੋਕਾਂ ਤੋਂ ਮੰਗਦਾ, ਅਕਾਲੀ ਦਲ ਦੇ ਪਾਰਟੀ ਤੋਂ ਮੰਗਦਾ, ਹੋਰ ਜਿਹਨੂੰ ਕਹੋ। ਦੂਸਰਾ ਇਹ ਹੈ ਕਿ ਸਾਡੇ ਜਿਹੜੇ ਹੁਣ ਵੱਡਾ ਜਿਹੜਾ ਮੁੱਦਾ ਆਇਆ, ਉਹਦੇ ਸਾਹਮਣੇ ਛੋਟੇ ਮੁੱਦੇ ਨੇ ਬਾਕੀ। ਅਗਰ ਕੋਈ ਮੁੱਦਾ ਰਹਿੰਦਾ ਹੈ ਤਾਂ ਅਸੀਂ ਬੈਠ ਕੇ ਸਾਰਟ ਆਊਟ ਕਰ ਲਾਂਗੇ, ਲੇਕਿਨ ਸਭ ਤੋਂ ਵੱਡੀ ਹੈ ਕਿ ਪੰਜਾਬ ਔਰ ਪੰਥ ਨੂੰ ਬਚਾਉਣਾ, ਉਹਦੇ ਲਈ ਅਸੀਂ ਜਦੋਜਹਿਦ ਕਰਾਂਗੇ ਇਕੱਠੇ ਹੋ ਕੇ।
ਢੀਂਡਸਾ ਸਾਹਿਬ, ਤੁਹਾਡੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਪ੍ਰਧਾਨਗੀ ਛੱਡਣ, ਜਿਸ ਤੋਂ ਬਾਅਦ ਹੀ ਕੋਈ ਜਿਹੜਾ ਰਲੇਵਾਂ ਹੋ ਸਕਦਾ। ਕੀ ਹੁਣ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਰਹੇ ਨੇ ਜਾਂ ਫਿਰ ਤੁਸੀਂ ਪ੍ਰਧਾਨ ਦੇ ਬਤੌਰ ਪ੍ਰਧਾਨ ਦੇ ਸੁਖਬੀਰ ਸਿੰਘ ਬਾਦਲ ਨੂੰ ਐਕਸੈਪਟ ਕਰ ਰਹੇ ਹੋ?
ਨਹੀਂ, ਉਹ ਤਾਂ ਜਦੋਂ ਮੈਂ ਜਾ ਰਿਹਾ ਵੀ ਤਾਂ ਕੁਦਰਤੀ ਐਕਸੈਪਟ ਵਿੱਚ ਹੋਣਾ ਹੀ ਹੈ, ਤੇ ਉਹਦੇ 'ਚ ਕੋਈ ਤਾਂ ਨਹੀਂ, ਪਰ ਠੀਕ ਹੈ, ਸਾਡੇ ਬੱਚਿਆਂ ਦੀ ਤਰ੍ਹਾਂ ਸੁਖਬੀਰ ਤੇ ਸਾਡੇ ਹੱਥਾਂ 'ਚ ਹੀ ਪਲਿਆ, ਉਹਦੇ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਬੈਠ ਕੇ ਉਹਨਾਂ ਨਾਲ ਸੌਰਟ ਆਊਟ ਕਰ ਲਾਂਗੇ।
ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਇੱਕ ਅਹਿਮ ਰੋਲ ਜਿਹੜਾ ਅਦਾ ਕਰ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ, ਕੋਈ ਅਹੁਦੇਦਾਰੀ ਦੀ ਕੋਈ ਗੱਲਬਾਤ ਚੱਲੀ ਹੈ?
ਨਹੀਂ, ਕੋਈ ਕਿਸੇ ਕਿਸਮ ਦੇ ਕੋਈ ਗੱਲ ਨਹੀਂ। ਇਹ ਜ਼ਰੂਰ ਕਿਹਾ ਉਹਨੇ ਕਿ ਤੁਹਾਡੇ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਐਡਜਸਟ ਕਰਾਂਗੇ ਤੇ ਚੰਗੇ ਬੰਦਿਆਂ ਨੂੰ ਅਸੀਂ ਕੰਮ ਲੈਣਾ ਚਾਹੁੰਦੇ ਹਾਂ, ਤੇ ਉਹ ਵੀ ਸੁਖਬੀਰ ਸਿੰਘ ਬਾਦਲ ਨੇ ਵੀ ਗੱਲ ਹੋਈ ਹੈ। ਤੇ ਬਾਕੀ ਤਾਂ ਹੁਣ ਵਕਤ ਹੀ ਦੱਸੇਗਾ ਕੀ ਬਣਨਾ। ਨੰਬਰ ਦੋ, ਸਾਡੀ ਕੋਈ ਅੱਜ ਅਹੁਦਿਆਂ ਦੀ ਲੜਾਈ ਨਹੀਂ ਹੈ, ਸਾਡੀ ਲੜਾਈ ਹੈ ਪੰਜਾਬ ਨੂੰ ਤੇ ਪੰਥ ਨੂੰ ਇਕੱਠਿਆ ਕਰਨਾ ਔਰ ਇਹਨੂੰ ਤਕੜਿਆ ਕਰਨਾ।
ਤੁਸੀਂ ਇਹ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਤੁਸੀਂ ਹੁਣ ਐਨਡੀਏ ਤੋਂ ਦੂਰ ਜਾ ਰਹੇ ਹੋ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਐਨਡੀਏ ਦੇ ਨੇੜੇ ਲੈ ਕੇ ਚੱਲੇ ਹੋ?
ਨਹੀਂ, ਅਜੇ ਕੋਈ ਨਹੀਂ, ਅਜੇ ਐਨਡੀਏ ਤੋਂ ਨਾ ਦੂਰ ਜਾਣ ਦੀ ਗੱਲ ਹੈ, ਨਾ ਵੱਖਰੇ ਹੋਣ ਦੀ ਗੱਲ ਹੈ, ਅਜੇ ਤਾਂ ਸਾਡੀ ਪੰਥ ਤੇ ਅਕਾਲੀ ਦਲ ਨੂੰ ਇਕੱਠਾ ਕਰਨ ਦੀ।
ਤਾਂ ਬਿਲਕੁਲ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਮੌਜੂਦ ਸਨ। ਹਾਲਾਂਕਿ ਘਰ ਵਾਪਸੀਆਂ ਦਾ ਦੌਰ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦਾ ਕੀ ਰੂਪ ਹੈ ਜਿਹੜਾ ਉਹ ਰਹਿੰਦਾ ਹੈ ਤੇ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਪਾਰਟੀ ਮਰਜ ਕਰਨ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੈਂਦਾ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਰੋਹਿਤ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.